ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਹੋਪ ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੀ ਅੱਜ ਦੀ ਵੀਡੀਓ ਤੇ। ਅੱਜ ਦੇ ਬਲੌਗ ਦੇ ਵਿੱਚ, ਪਿਛਲੇ ਬਲੌਗ ਦੇ ਵਿੱਚ ਮੈਂ ਦੱਸਿਆ ਸੀਗਾ ਡਾਈਟ ਬਾਰੇ ਤੇ ਕਾਫੀ ਸਾਰੇ ਕੁਐਸਚਨ ਸੀਗੇ, ਤਾਂ ਕੁੜੀਆਂ ਦੇ ਸਵਾਲ ਸੀਗੇ ਵੀ ਦੀਦੀ ਵੀ ਅਸੀਂ ਤਾਂ, ਮਤਲਬ ਕੁੜੀਆਂ ਨੇ ਇਹ ਕਿਹਾ ਸੀਗਾ ਵੀ ਦੀਦੀ ਵੀ ਆਪਾਂ ਤਾਂ ਤੁਹਾਡੇ ਨਾਲ ਹੀ ਜਿਹੜਾ ਪਤਲੇ ਹੋਣ ਵਾਲਾ ਚੈਲੰਜ ਆ ਉਹ ਸਟਾਰਟ ਕਰਾਂਗੇ, ਵਿਦਇਨ 1 ਐਂਡ 2 ਡੇਜ਼ ਦੇ ਵਿੱਚ ਆਪਾਂ ਜਿਹੜਾ ਚੈਲੰਜ ਆ ਉਹ ਸਟਾਰਟ ਕਰਾਂਗੇ, ਠੀਕ ਆ, ਫਿਰ ਆਪਾਂ ਇਕੱਠੇ ਹੋਵਾਂਗੇ ਪਤਲੇ ਸਾਰੇ ਜਾਣੇ। ਤੇ ਇੱਕ ਕੁੜੀ ਦਾ ਕੁਐਸਚਨ ਸੀਗਾ ਜੀ ਵੀ ਦੀਦੀ ਬੇਬੀ ਕੇਅਰ ਦੱਸੋ ਵੀ ਆਪਣੇ ਬੇਟੇ ਦੀ ਤੁਸੀਂ ਕਿਵੇਂ ਕੇਅਰ ਕਰਦੇ ਹੋ, ਠੀਕ ਆ। ਤਾਂ ਉਹਦੇ ਬਾਰੇ ਬਈ ਕੇਅਰ ਤਾਂ ਕੁਛ ਨਹੀਂ ਹੁੰਦੀ ਹੈ ਨਾ, ਕੇਅਰ ਤਾਂ ਸਾਰੀਆਂ ਮਾਵਾਂ ਹੀ, ਕਿਉਂਕਿ ਹਰ ਇੱਕ ਮਾਂ ਨੂੰ ਆਪਦੇ ਜਿਹੜੇ ਜਵਾਕ ਆ ਉਹ ਪਿਆਰੇ ਹੁੰਦੇ ਆ, ਤਾਂ ਕੇਅਰ ਕਰਨ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ। ਹਾਂ, ਮੈਂ ਤੁਹਾਨੂੰ ਇਹ ਦੱਸ ਦੂੰ ਵੀ ਡਾਈਪਰ ਆਪਾਂ ਕਿਹੜੀ ਕੰਪਨੀ ਦੇ ਯੂਜ਼ ਕਰਦੇ ਆ, ਵਧੀਆ ਕਿਹੜੇ ਹੁੰਦੇ ਆ, ਠੀਕ ਆ, ਜਾਂ ਰੈਸ਼ਿਜ਼ ਕਰੀਮ ਆ ਜਿਹੜੀ ਉਹ ਕਿਹੜੀ ਵਧੀਆ ਹੁੰਦੀ ਆ, ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਬੇਬੀ ਕੇਅਰ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਠੀਕ ਆ, ਉਹ ਸਾਰੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ ਅੱਜ, ਤੁਹਾਨੂੰ ਦੱਸ ਦੂੰਗੀ। ਤੇ ਇੱਕ ਸੀਗਾ ਵੀ ਦੀਦੀ ਵੀ ਹੇਅਰ ਬਾਰੇ ਦੱਸੋ ਜਿਹੜਾ ਤੁਸੀਂ ਕਹਿੰਦੇ ਹੋ ਵੀ ਜਿਹਦੇ ਨਾਲ ਲੰਬੇ ਹੋ ਜਾਂਦੇ ਆ। ਹਾਂ ਬਾਈ, ਗਰੰਟੀ ਦੇ ਨਾਲ ਲੰਬੇ ਹੁੰਦੇ ਆ ਵਾਲ, ਕਿਉਂਕਿ ਮੇਰੇ ਜਿਹੜੇ ਆਹ ਵਾਲ, ਜਦੋਂ ਮੈਂ ਅਨਮੈਰਿਡ ਸੀ ਮੇਰੇ ਸਿਰਫ ਇੰਨੇ ਕੁ ਹੀ ਸੀਗੇ ਵਾਲ, then ਮੈਂ ਇਸ ਤੋਂ ਬਾਅਦ ਐਂ ਮੰਨ ਲਓ ਵੀ ਵਧਾਏ ਸੀਗੇ। ਕਿਵੇਂ ਵਧਾਏ ਸੀਗੇ ਉਹ ਮੈਂ ਤੁਹਾਨੂੰ ਫਾਰਮੂਲਾ ਸਾਰਿਆਂ ਨੂੰ ਦੱਸ ਦਿੰਨੀ ਆ। ਜਿਹੜਾ ਬਈ ਆਪਣੇ ਕੋਲ ਘਰੇ ਦੇਖੋ ਸਾਰਿਆਂ ਕੋਲ ਗੰਢੇ ਤਾਂ ਹੁੰਦੇ ਆ, ਕੋਈ ਗੰਢੇ ਕਹਿੰਦਾ ਬਈ, ਕੋਈ ਪਿਆਜ਼ ਕਹਿੰਦਾ ਗਾ, ਠੀਕ ਆ। ਘਰੇ ਆਪਣੇ ਕੋਲ ਕੋਈ ਅਨੀਅਨ ਕਹਿੰਦਾ ਹਨਾ, ਘਰੇ ਇਹ ਤਾਂ ਹੁੰਦੀ ਆ ਆਪਣੇ ਕੋਲ। ਇਹ ਕੀ ਆ ਬਾਈ, ਤੁਸੀਂ ਪਿਆਜ਼ ਲੈ ਕੇ, ਠੀਕ ਆ, ਉਹਦਾ ਰਸ ਕੱਢ ਲਿਓ। ਰਸ ਕੱਢ ਕੇ ਪ੍ਰੋਪਰ, ਠੀਕ ਆ, ਅੱਧੀ ਕੌਲੀ ਵਾਂਗੂ ਕਰ ਲਿਓ। ਅੱਧੀ ਕੌਲੀ ਵਾਂਗੂ ਕਰਕੇ ਪੂਰੇ ਸਿਰ ਦੇ ਵਿੱਚ ਵਧੀਆ ਤਰੀਕੇ ਨਾਲ ਝੱਸ ਲਿਓ ਉਹਨੂੰ, ਪੂਰਾ ਨਿਚੋੜ ਲਿਓ, ਗਿੱਲਾ ਕਰ ਲਿਓ ਉਹਨੂੰ ਪੂਰਾ, ਠੀਕ ਹੈ। ਜਿਵੇਂ ਆਪਾਂ ਨੂੰ ਗਰਮੀ ਦੇ ਵਿੱਚ ਭੱਜੇ ਜਾਂਦੇ ਨੂੰ ਪਸੀਨਾ ਆ ਜਾਂਦਾ ਨਾ, ਮੁੜਕੋ ਮੁੜਕੀ ਹੋ ਜਾਂਦੇ ਆ, ਉਵੇਂ ਵਾਲਾਂ ਨੂੰ ਕਰ ਲਿਓ ਵੀ ਅਗਲਾ ਦੇਖ ਕੇ ਐਂ ਕਹੇ ਵੀ ਅੱਜ ਤਾਂ ਲੱਥੀ ਪੱਥੀ ਪਈ ਆ ਤੇਲ ਦੇ ਵਿੱਚ, ਠੀਕ ਆ। ਉਵੇਂ ਪ੍ਰੋਪਰ ਤੁਸੀਂ ਆਪਦੇ ਵਾਲਾਂ 'ਚ ਨਿਚੋੜ ਲਿਓ ਉਹਨੂੰ, ਠੀਕ ਹੈ। ਫਿਰ ਉਹਨੂੰ ਬਾਈ ਰਾਤ ਭਰ ਰੱਖਣਾਗਾ ਤੁਸੀਂ ਤੇ ਸਵੇਰੇ ਆ ਉਹਨੂੰ ਵਾਸ਼ ਕਰਨਾ। ਵਾਸ਼ ਕਿਹੜੇ ਸ਼ੈਂਪੂ ਨਾਲ ਕਰਨਾਗਾ? ਮੈਂ ਉਦੋਂ ਕਰਦੀ ਹੁੰਦੀ ਸੀ ਕਲੀਨਿਕ ਪਲੱਸ ਨਾਲ, ਬਟ ਜੇ ਤੁਹਾਨੂੰ ਕੋਈ ਹੋਰ ਸ਼ੈਂਪੂ ਵਧੀਆ ਲੱਗਦਾ, ਠੀਕ ਹੈ, ਤਾਂ ਤੁਸੀਂ ਉਹਦੇ ਨਾਲ ਵੀ ਉਹਨੂੰ ਵਾਸ਼ ਆ ਜਿਹੜਾ ਉਹ ਕਰ ਸਕਦੇ ਹੋ। ਹਫਤੇ ਦੇ ਵਿੱਚ ਬਾਈ 2 ਤੋਂ 3 ਵਾਰ ਜਿਹੜਾ ਇਹ ਫਾਰਮੂਲਾ ਤੁਸੀਂ ਅਪਲਾਈ ਕਰਨਾਗਾ ਬਾਈ। ਇਸ ਤੋਂ ਬਾਅਦ ਤੁਸੀਂ ਮੈਨੂੰ 2 ਮਹੀਨਿਆਂ ਬਾਅਦ ਦੱਸਿਓ, ਤੁਹਾਨੂੰ 100 ਇਨਟੂ 1% ਰਿਜ਼ਲਟ ਮਿਲੂਗਾ ਹੀ ਮਿਲੂਗਾ, ਕਿਉਂਕਿ ਇਹ ਮੈਂ ਪਰਸਨਲੀ, ਠੀਕ ਹੈ, ਜਿਹੜਾ ਫਾਰਮੂਲਾ ਗਾ ਉਹ ਅਪਲਾਈ ਕੀਤਾ ਹੋਇਆਗਾ। ਹੁਣ ਜੁਝਾਰ ਛੋਟਾ ਗਾ, ਜਿਨ੍ਹਾਂ ਦੇ ਬੱਚੇ ਛੋਟੇ ਨੇ ਬਾਈ ਉਹ ਥੋੜਾ ਧਿਆਨ ਦੇਣ, ਕਿਉਂਕਿ ਜਿਹੜੇ ਗੰਢੇ ਹੁੰਦੇ ਆ ਉਹਨਾਂ ਦੇ ਵਿੱਚੋਂ ਸਮੈਲ ਬਹੁਤ ਭੈੜੀ ਆਉਂਦੀ ਹੁੰਦੀ ਆ, ਠੀਕ ਹੈ, ਇਹ ਆਪਾਂ ਨੂੰ ਪਤਾ ਹੀ ਆ। ਤੇ ਤਾਂ ਕਰਕੇ ਫਿਰ ਜਦੋਂ ਉਹ ਸਮੈਲ ਆ ਬੱਚੇ ਨੂੰ ਥੋੜੀ ਜਿਹੀ ਦਿੱਕਤ ਆ ਸਕਦੀ ਆ, ਠੀਕ ਆ, ਜਾਂ ਅੱਖਾਂ 'ਚ ਜਲਨ ਹੋ ਸਕਦੀ ਆ। ਤਾਂ ਤੁਸੀਂ ਜਿਨ੍ਹਾਂ ਦੇ ਬੱਚੇ ਵੱਡੇ ਨੇ ਜਾਂ ਕੁੜੀਆਂ ਅਨਮੈਰਿਡ ਨੇ ਉਹ ਲਗਾ ਕੇ ਦੇਖ ਸਕਦੇ ਆ। ਨਾਲੇ ਤਾਂ ਵਾਲ ਬਾਈ ਇੰਨੇ ਕਾਲੇ ਹੁੰਦੇ ਆ। ਆਹ ਮੇਰੇ ਕਲਰ ਨਿਕਲ ਗਿਆ, ਦੇਖੋ ਨੈਚੁਰਲ ਹੇਅਰ ਜਿਹੜਾ ਹੈਗਾ ਮੇਰੇ ਬਹੁਤ ਜ਼ਿਆਦਾ ਸੋਹਣਾ ਕਲਰ ਆ ਵਾਲਾਂ ਦਾ, ਠੀਕ ਆ। ਮੈਂ ਤਾਂ ਆਪਦੇ ਹੱਥੋਂ ਆਪ ਹੀ ਪੱਟੀ ਮੇਸ ਕਰ ਲਈ ਸੀਗੀ, ਫੁਕਰੀ ਬਣ ਗਈ ਸੀ ਥੋੜ੍ਹੀ ਜਿਹੀ, ਲੋਕਾਂ ਦੇ ਪਿੱਛੇ ਲੱਗ ਕੇ ਕਲਰ ਕਰਾ ਲਿਆ ਵਾਲਾਂ ਨੂੰ ਤੇ ਵਾਲਾਂ ਦੀ ਪੱਟੀ ਮੇਸ ਕਰ ਲਈ, ਠੀਕ ਆ। ਪਰ ਤੁਸੀਂ ਐਵੇਂ ਨਹੀਂ ਕਰਨਾ, ਤੁਸੀਂ ਸਿਆਣੀਆਂ ਕੁੜੀਆਂ ਹੋ, ਠੀਕ ਆ। ਤਾਂ ਗੰਢਿਆਂ ਦਾ ਬਈ ਰਸ ਕੱਢ ਕੇ ਵਾਲਾਂ ਤੇ ਲਾ ਕੇ ਜਲਦੀ ਜਲਦੀ ਲੰਬੇ ਕਰਿਓ ਵਾਲ। ਮੈਂ ਵੀ ਇਹ ਫਾਰਮੂਲਾ ਜਿਹੜਾ ਦੁਬਾਰਾ ਤੋਂ ਅਪਲਾਈ ਕਰੂੰਗੀ, ਕਿਉਂਕਿ ਮੈਂ ਬਹੁਤ ਫਾਰਮੂਲੇ ਅਪਲਾਈ ਕਰ ਕਰਕੇ ਦੇਖ ਲਏ, ਤੁਹਾਡੇ ਨਾਲ ਵੀ ਸ਼ੇਅਰ ਕੀਤੇ ਸੀ, ਪਰ ਕਿਸੇ ਨਾਲ ਕੋਈ ਫਰਕ ਨਹੀਂ ਪਿਆ। ਇਹ ਮੇਰਾ ਪਰਸਨਲ ਐਕਸਪੀਰੀਅੰਸ ਆ। BSc first year ਦੇ ਵਿੱਚ ਮੈਂ ਇਹ ਸਟਾਰਟ ਕੀਤਾ ਸੀਗਾ, ਠੀਕ ਹੈ, ਹੋਸਟਲ ਰਹਿ ਕੇ। Then BSc final ਦੇ ਵਿੱਚ ਜਿਹੜੇ ਮੇਰੇ ਵਾਲ ਨੇ ਉਹ ਲੱਕ ਤੋਂ ਥੱਲੇ ਤੱਕ ਗੁੱਤ ਆਉਂਦੀ ਸੀ। ਤਾਂ ਹੁਣ ਵੀ ਮੇਰਾ ਜਿਹੜਾ ਹੈਗਾ ਦੁਬਾਰਾ ਤੋਂ ਉਹੀ ਚੀਜ਼ ਹੋ ਗਈ ਵੀ ਯਾਰ ਕਟਵਾ ਕੇ ਵੀ ਦੇਖ ਲਏ, ਪਰ ਜਿਹੜਾ ਗੁੱਤ ਵਾਲਾ ਸਵਾਦ ਆ ਨਾ, ਉਹ ਘੈਂਟ। ਜਿਹੜੀ ਗੁੱਤ 'ਚ ਲੁੱਕ ਆਉਂਦੀ ਹੈ ਨਾ ਕੁੜੀ ਦੀ, ਲੰਬੀ ਲੰਬੀ ਗੁੱਤ ਹੋਵੇ ਜਾਂ ਲੰਬੀ ਪੋਨੀ ਹੋਵੇ, ਬਹੁਤ ਸੋਹਣੀ ਲੱਗਦੀ ਹੈ ਕੀਤੀ ਹੋਈ, ਠੀਕ ਆ। ਬਾਕੀ ਆਪਣਾ ਤਾਂ ਕੰਮ ਹੀ ਪੰਜਾਬੀ ਸੂਟਾਂ ਦਾ, ਤਾਂ ਉਹਦੇ ਨਾਲ ਤਾਂ ਜਿਹੜੇ ਹੋਰ ਚਾਰ ਚੰਦ ਲੱਗ ਜਾਂਦੇ ਆ ਪੰਜਾਬੀ ਸੂਟ ਨੂੰ, ਠੀਕ ਆ। ਮੈਂ ਵੀ ਸਟਾਰਟ ਕਰ ਰਹੀ ਹਾਂ, ਤਾਂ ਤੁਸੀਂ ਵੀ ਦੁਬਾਰੇ ਆ ਜਿਹੜਾ ਇਹ ਕੰਮ ਸਟਾਰਟ ਕਰਿਓ। ਇੱਕ ਬਾਈ ਤੁਸੀਂ ਕਹਿੰਦੇ ਹੋ ਵੀ ਮੈਂ ਲਿਪ ਬਾਮ ਕਿੱਥੋਂ ਬਾਈ ਕੀਤੀ, ਠੀਕ ਆ, ਵੀ ਕਿਹੜਾ ਉਹ ਇੰਸਟਾਗ੍ਰਾਮ ਦਾ ਪੇਜ ਆ। ਇੰਸਟਾਗ੍ਰਾਮ ਦਾ ਪੇਜ ਹੈਗਾ ਉਹ AEGTE is it, ਤੁਸੀਂ ਭਰ ਕੇ ਦੇਖ ਲਿਓ ਇੰਸਟਾਗ੍ਰਾਮ ਤੇ, ਉਹ ਨਿਕਲਿਆ ਹੋਊਗਾ। ਤਾਂ ਉਹਨਾਂ ਦੀ ਉੱਥੇ ਜਿਹੜੀ ਵੈਬਸਾਈਟ ਦਾ ਉਹ ਲਿੰਕ ਦਿੱਤਾ ਹੋਣਾਗਾ। ਜੇ ਫਿਰ ਵੀ ਨਾ ਨਿਕਲਿਆ, ਫਿਰ ਆਪਾਂ ਸਰਚ ਕਰ ਲਾਂਗੇ, ਠੀਕ ਹੈ। ਇੱਕ ਵਾਰੀ ਤੁਸੀਂ ਇਦਾਂ ਭਰ ਕੇ ਦੇਖ ਲਿਓ, ਫਿਰ ਤੁਸੀਂ ਸ਼ਾਪ ਉਹ ਤੇ ਮਤਲਬ ਕਿ ਬਾਈ ਕਰ ਸਕਦੇ ਹੋ ਜਾ ਕੇ। ਤੇ ਹਾਂਜੀ ਬਈ, ਠੀਕ ਹੈ। ਤੇ ਇੱਕ ਬਈ ਤੁਹਾਡਾ ਕੁੜੀਆਂ ਦਾ ਸਵਾਲ ਸੀਗਾ ਵੀ ਦੀਦੀ ਤੁਹਾਡੇ ਬੇਬੀ ਬੁਆਏ ਦੇ ਸਿੰਪਟਮ ਕੀ ਸੀਗੇ? ਬਈ ਪਹਿਲੀ ਗੱਲ ਤਾਂ ਪਤਾ ਕੀ ਆ, ਮੈਂ ਨਾ ਬਾਹਲੀਆਂ ਚੀਜ਼ਾਂ ਦੇਖੀਆਂ, ਇਹਨਾਂ 'ਚ ਕੋਈ ਫਾਇਦਾ ਤਾਂ ਹੁੰਦਾ ਨਹੀਂ। ਕਹਿ ਦਿੰਦੇ ਆ ਵੀ ਜੇ ਖੱਟਾ ਖਾਣ ਨੂੰ ਮਨ ਕਰਦਾ ਹਨਾ ਪ੍ਰੈਗਨੈਂਸੀ ਦੇ ਵਿੱਚ, ਤਾਂ ਕਿ ਕੁੜੀ ਹੁੰਦੀ ਹੁੰਦੀ ਆ, ਜੇ ਮਿੱਠਾ ਖਾਣ ਨੂੰ ਮਨ ਕਰਦਾ ਤਾਂ ਕਿ ਮੁੰਡਾ ਹੁੰਦਾ ਹੁੰਦਾਗਾ। ਮੈਨੂੰ ਤਾਂ ਕੋਈ ਇਹ ਬਾਹਲੀ ਤੁਕੀ ਵਾਲੀ ਗੱਲ ਲੱਗੀ ਨਹੀਂ ਹੈਗੀ, ਕਿਉਂਕਿ ਪਤਾ ਕੀ ਹੈ, ਮੇਰਾ ਕੀ ਸੀਗਾ ਬਈ, ਮੇਰਾ ਕਦੇ ਤਾਂ ਮੇਰਾ ਮਤਲਬ ਮੈਨੂੰ ਐ ਹੁੰਦਾ ਸੀ ਵੀ ਖੱਟੀਆਂ ਚੀਜ਼ਾਂ ਖਾਣ ਦਾ ਹੀ ਮਨ ਕਰਦਾ ਹੁੰਦਾ ਸੀ, ਕਦੇ ਹੁੰਦਾ ਸੀ ਵੀ ਮਿੱਠੀਆਂ ਚੀਜ਼ਾਂ ਖਾਵਾਂ। ਤੇ ਬਈ ਪਤਾ ਕੀ ਆ, ਇਹ ਤਾਂ ਮਨ ਅਲੱਗ-ਅਲੱਗ ਹੁੰਦਾ। ਹੁਣ ਮੈਨੂੰ ਨਾ ਕਾਫੀ ਜਾਣੇ ਤਾਂ ਕਹਿੰਦੇ ਸੀਗੇ ਵੀ ਤੇਰੇ ਬੇਬੀ ਗਰਲ ਹੋਊ, ਕਾਫੀ ਜਾਣੇ ਕਹਿੰਦੇ ਸੀ ਵੀ ਤੇਰੇ ਬੇਬੀ ਬੁਆਏ ਹੋਊਗਾ, ਕਿਉਂਕਿ ਜਿਹੜੀਆਂ ਬੁੜੀਆਂ ਹੁੰਦੀਆਂ ਪਿੰਡ ਵਾਲੀਆਂ, ਉਹ ਬੁੱਕਲ ਨੂੰ ਦੇਖ ਕੇ ਕਹਿ ਦਿੰਦੀਆਂ ਨੇ, ਪੇਟ ਨੂੰ ਦੇਖ ਕੇ ਕਹਿ ਦਿੰਦੀਆਂ ਨੇ ਹਨਾ ਵੀ ਕੁੜੀ ਹੋਊ ਕਿ ਮੁੰਡਾ ਹੋਊ। ਬਟ ਮੈਨੂੰ 80% ਜਾਣਿਆਂ ਨੇ ਤਾਂ ਮੁੰਡਾ ਹੀ ਕਿਹਾ ਸੀਗਾ, 20% ਜਾਣਿਆਂ ਨੇ ਮੈਨੂੰ ਕਿਹਾ ਸੀ ਵੀ ਤੁਹਾਡੇ ਕੁੜੀ ਹੋਊ। ਡਜ਼ not matter ਬਈ, ਇਹ ਚੀਜ਼ ਮੈਟਰ ਨਹੀਂ ਕਰਦੀ, ਕਿਉਂਕਿ ਅੱਜ ਕੱਲ੍ਹ ਕੁੜੀ ਮੁੰਡਾ ਬਰਾਬਰ ਆ। ਹਾਂ, ਮੈਨੂੰ ਇਹ ਹੁੰਦਾਗਾ ਵੀ ਦੋਨੇ ਹੋਣੇ ਚਾਹੀਦੇ ਆ, ਕੁੜੀ ਵੀ ਹੋਣੀ ਚਾਹੀਦੀ ਆ ਤੇ ਮੁੰਡਾ ਵੀ ਹੋਣਾ ਚਾਹੀਦਾ ਹਨਾ, ਮੈਨੂੰ ਥੋੜ੍ਹਾ ਜਿਹਾ ਐਵੇਂ ਹੁੰਦਾ। ਹਾਂ, ਪਰ ਜੇ ਪਹਿਲਾ ਬੱਚਾ ਕੁੜੀ ਹੁੰਦੀ ਆ ਤਾਂ ਵਧੀਆ, ਉਹਦੇ ਨਾਲ ਕੀ ਆ ਵੀ ਜੇ ਘਰੇ ਕੁੜੀ ਹੋਵੇ ਨਾ, ਆਪਾਂ ਨੂੰ ਲਿਆਕਤ ਬਹੁਤ ਆ ਜਾਂਦੀ ਆ, ਹਨਾ। ਜੇ ਘਰੇ ਬੱਚਾ ਕੁੜੀ ਹੋਵੇ ਤਾਂ ਅੱਗੇ ਕੁੜੀ ਨਾਲ ਗੱਲਬਾਤ, ਆਪਣੇ ਘਰੇ ਚਲੋ ਮੁੰਡਾ ਵਿਆਹਿਆ ਜਾਂਦਾ, ਫਿਰ ਨੂੰਹ ਆਉਂਦੀ ਆ, ਉਹਦੇ ਨਾਲ ਗੱਲਬਾਤ ਕਰਨ ਦਾ ਤਰੀਕਾ ਸਾਰਾ ਕੁਝ ਹੀ, ਮਤਲਬ ਕਿ ਜੇ ਘਰੇ ਕੁੜੀ ਹੋਵੇ ਤਾਂ ਬੰਦਾ ਹੋਰ ਜਿਹੜਾ ਹੈਗਾ ਗਾ ਰਿਸਪੈਕਟ ਵਾਲਾ ਹੋ ਜਾਂਦਾ ਗਾ, ਬੰਦੇ ਨੂੰ ਜ਼ਿਆਦਾ ਰਿਸਪੈਕਟ ਆ ਜਾਂਦੀ ਆ ਔਰਤਾਂ ਪ੍ਰਤੀ। ਇਹ ਇੱਕ ਸੱਚਾਈ ਹੈ, ਇਹ ਚੀਜ਼ ਹੈਗੀ ਆ, ਮੈਂ ਅਬਜ਼ਰਵ ਵੀ ਕੀਤੀ ਹੋਈ ਹੈ ਇਹ ਚੀਜ਼। ਬਾਕੀ ਹੋਰ ਜਿਹੜੀਆਂ ਚੀਜ਼ਾਂ ਸੀਗੀਆਂ, ਜਿਵੇਂ ਬੇਬੀ ਬੁਆਏ ਦੇ ਸਿੰਪਟਮ ਕਹਿ ਦਿੰਦੇ ਸੀਗੇ ਵੀ ਜੇ ਜ਼ਿਆਦਾ ਮਿੱਠਾ ਖਾ ਰਹੀ ਆ, ਹਨਾ, ਇਹ ਚੀਜ਼ ਹੁੰਦੀ ਸੀਗੀ ਇੱਕ। ਫਿਰ ਕਹਿ ਦਿੰਦੇ ਸੀਗੇ ਵੀ ਤੈਨੂੰ ਜ਼ਿਆਦਾ ਨੀਂਦ ਤਾਂ ਨਹੀਂ ਆਉਂਦੀ, ਸਵੇਰੇ ਥਕਾਵਟ ਤਾਂ ਨਹੀਂ ਹੁੰਦੀ, ਹਨਾ, ਕਿਉਂਕਿ ਜਿਹੜਾ ਜ਼ਿਆਦਾ ਐਕਟਿਵ ਹੁੰਦਾ ਬੰਦਾ, ਹਨਾ, ਉਹਦੇ ਕਹਿ ਦਿੰਦੇ ਆ ਵੀ ਮੁੰਡਾ ਹੋਊਗਾ। ਬਟ ਸਹੀ ਗੱਲ ਦੱਸਾਂ ਬਈ, ਮੇਰਾ ਸਵੇਰੇ ਬੀਪੀ ਲੋ ਹੋ ਜਾਂਦਾ ਸੀ ਜਮਾਂ ਹੀ, ਹਨਾ, ਮੈਂ ਤਾਂ ਡਿੱਗੀ ਰਹਿੰਦੀ ਸੀ ਸਾਰਾ ਦਿਨ। ਫਿਰ ਲੱਗਦਾ ਹੁੰਦਾ ਸੀ ਵੀ ਇਹਦੇ ਕੁੜੀ ਹੋਊਗੀ, ਜੇ ਇਹ ਸਿੰਪਟਮ ਦੇਖਦੇ ਹੁੰਦੇ ਸੀਗੇ। ਬਟ ਨਹੀਂ ਬਈ, ਮੈਨੂੰ ਨਹੀਂ ਲੱਗਦਾ ਇਹ ਚੀਜ਼ਾਂ ਮੈਟਰ ਕਰਦੀਆਂ। ਬਟ ਠੀਕ ਆ, ਤੁਸੀਂ ਪੁੱਛ ਰਹੇ ਹੋ ਵੀ ਸਿੰਪਟਮ ਕੀ ਸੀਗੇ ਬੇਬੀ ਬੁਆਏ ਦੇ। ਮੈਂ ਤਾਂ ਬਈ ਡਿੱਗੀ ਰਹਿੰਦੀ ਸੀ ਸਾਰਾ ਦਿਨ। ਸਵੇਰੇ ਮੇਰਾ ਬੀਪੀ ਲੋ ਹੋ ਜਾਂਦਾ ਸੀਗਾ, ਫਿਰ ਸ਼ਾਮ ਤੱਕ ਐਂ ਡਿੱਗੀ ਰਹਿੰਦੀ ਸੀਗੀ, ਠੀਕ ਆ। ਫਿਰ ਮਸਾਂ ਜਾ ਕੇ ਸ਼ਾਮ ਤੱਕ ਸੈੱਟ ਹੁੰਦੀ ਸੀਗੀ। ਫਿਰ ਕਹਿੰਦੇ ਜੇ ਜ਼ਿਆਦਾ ਨੀਂਦ ਆਉਂਦੀ ਆ, ਮੈਨੂੰ ਤਾਂ ਭਾਈ ਬਹੁਤ ਨੀਂਦ ਆਉਂਦੀ ਸੀ, ਵੀ ਫਿਰ ਵੀ ਕੁੜੀ ਹੁੰਦੀ ਆ, ਠੀਕ ਆ, ਐਕਟਿਵ। ਤੇ ਮੈਂ ਤਾਂ ਬਈ ਮੈਨੂੰ ਤਾਂ ਨੀਂਦ ਇੰਨੀ ਕੁ ਜ਼ਿਆਦਾ ਆਉਂਦੀ ਸੀ, ਰਾਤ ਨੂੰ ਵੀ ਬਹੁਤ ਜ਼ਿਆਦਾ ਨੀਂਦ ਆਉਂਦੀ ਸੀਗੀ, ਮੈਂ ਤਾਂ ਟਾਈਮ ਨਾਲ ਹੀ ਸੌਂ ਜਾਂਦੀ ਹੁੰਦੀ ਸੀਗੀ। ਤਾਂ ਫਿਰ ਵੀ ਦੇਖ ਲਓ ਬੇਬੀ ਬੁਆਏ ਹੋਇਆਗਾ, ਹਨਾ। ਤਾਂ ਇਹ ਚੀਜ਼ ਮੈਟਰ ਨਹੀਂ ਕਰਦੀ। ਜੇ ਕਹਿੰਦੇ ਵੀ ਚਿਹਰਾ ਖਰਾਬ ਹੋ ਜੇ ਤਾਂ ਵੀ ਮੁੰਡਾ ਹੁੰਦਾ, ਜੇ ਛਾਈਆਂ ਪੈ ਜਾਣ। ਕੋਈ ਕਹਿੰਦਾ ਸੀ ਜੇ ਚਿਹਰੇ ਤੇ ਗਲੋ ਆਉਂਦੀ ਆ ਜ਼ਿਆਦਾ ਫਿਰ ਕੁੜੀ ਹੁੰਦੀ ਆ, ਕੋਈ ਕਹਿੰਦਾ ਸੀ ਜੇ ਚਿਹਰੇ ਤੇ ਗਲੋ ਆਉਂਦੀ ਆ ਤਾਂ ਮੁੰਡਾ ਹੁੰਦਾ, ਜੇ ਛਾਈਆਂ ਪੈ ਜਾਂਦੀ ਆ। ਇਹ ਤਾਂ ਬਾਹਲੇ ਭਾਂਤੇ ਵਿਚਾਰ ਹੁੰਦੇ ਨੇ ਲੋਕਾਂ ਦੇ, ਤਾਂ ਇਹ ਵਿਚਾਰਾਂ ਤੇ ਤਾਂ ਕਦੇ ਤੁਸੀਂ ਵਿਸ਼ਵਾਸ ਨਾ ਕਰਿਓ, ਕਦੇ ਯਕੀਨ ਨਾ ਕਰਿਓ, ਠੀਕ ਹੈ। ਇਹ ਤੇ ਯਕੀਨ ਕਰਨ ਦਾ ਕੋਈ ਫਾਇਦਾ ਨਹੀਂਗਾ ਭੈਣੋ, ਠੀਕ ਆ। ਡਾਕਟਰ ਕੋਲੇ ਜਾਓ ਆਪਦਾ, ਠੀਕ ਹੈ। ਬੇਬੀ ਤੰਦਰੁਸਤ ਹੋਣਾ ਚਾਹੀਦਾਗਾ, ਠੀਕ ਆ। Does not matter baby boy ਜਾਂ ਬੇਬੀ। ਦੇਖੋ, ਆਪਾਂ ਵੀ ਸਾਰਿਆਂ ਨੇ ਸਾਇੰਸ ਪੜ੍ਹੀ ਹੋਈ ਆ, ਹਨਾ, ਆਪਾਂ ਨੂੰ ਵੀ ਪਤਾ ਗਾ ਵੀ ਬੇਬੀ ਬੁਆਏ ਕਿਉਂ ਹੁੰਦਾ, ਬੇਬੀ ਗਰਲ ਕਿਉਂ ਹੁੰਦੀ ਆ, ਠੀਕ ਆ। ਤਾਂ ਬਾਕੀ ਜੇ ਕਿਸੇ ਨੂੰ ਨਹੀਂ ਪਤਾ, ਤੁਸੀਂ ਨੌਲੇਜ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਡਾਕਟਰ ਕੋਲੇ ਜਾਇਓ। ਜਿਹੜੇ ਵੀ ਡਾਕਟਰ ਕੋਲ ਜਾਂਦੇ ਹੋ ਤਾਂ ਉਹਨਾਂ ਤੋਂ ਪ੍ਰੋਪਰ ਚੰਗੇ ਤਰੀਕੇ ਨਾਲ ਸਮਝ ਸਕਦੇ ਹੋ, ਤੁਹਾਨੂੰ ਉਹ ਗਾਈਡ ਕਰ ਸਕਦੇ, ਕਿਉਂਕਿ ਆਪਾਂ ਸਾਰਿਆਂ ਨੇ ਪੜ੍ਹਿਆ ਹੋਇਆ ਗਾ ਵੀ ਬੇਬੀ ਬੁਆਏ ਕਿਉਂ ਹੁੰਦਾ, ਬੇਬੀ ਗਰਲ ਕਿਉਂ। ਆਹ ਚੀਜ਼ ਸੀਗੀ। ਹੁਣ ਤੁਸੀਂ ਜੁਝਾਰ ਵਾਸਤੇ ਜਿਹੜੀ ਚੀਜ਼ ਆਪਾਂ ਬੇਬੀ ਕੇਅਰ ਵਾਲੀ ਆ, ਉਹ ਹੁਣ ਮੈਂ ਹੋ ਰਹੀ ਹਾਂ ਹਜੇ ਲੇਟ, ਤਾਂ ਮੈਂ ਜਲਦੀ ਤੋਂ ਜਲਦੀ ਰੈਡੀ ਹੋ ਜਾਂ, ਰੈਡੀ ਹੋ ਕੇ ਬੁਟੀਕ ਤੇ ਜਾਣਾ, ਤਾਂ ਮੈਂ ਉਹ ਦੱਸਦੀ ਹਾਂ ਤੁਹਾਨੂੰ ਬੁਟੀਕ ਤੇ ਜਾਣਾ। ਹਾਂਜੀ, ਆਪਾਂ ਆਪਦੀਆਂ ਵਰਦੀਆਂ ਕੱਸ ਲੀਆਂ, ਮੈਂ ਤੇ ਜੁਝਾਰ ਸਿੰਘ ਹੋ ਗਿਆ ਰੈਡੀ। ਜੁਝਾਰ, ਹਾਈ ਕਰ ਦੋ ਸਾਰਿਆਂ ਨੂੰ, ਹਾਏ। ਹੁਣ ਆਪਾਂ ਚੱਲੇ ਆਂ ਬੁਟੀਕ ਤੇ। ਸਾਡੀ ਗੱਡੀ ਸਾਫ਼ ਹੋ ਰਹੀ ਆ, ਜਦੋਂ ਸਾਡੀ ਗੱਡੀ ਸਾਫ਼ ਹੋ ਗਈ ਫਿਰ ਅਸੀਂ ਜਾਵਾਂਗੇ। ਜੁਝਾਰ, ਆਪਣੀ ਗੱਡੀ ਸਾਫ਼ ਹੋ ਰਹੀ ਹੈ ਪੁੱਤ। ਲਓ ਵੀ, ਬਰਨਾਲੇ ਦੇ ਮਸ਼ਹੂਰ ਜਿਹੜੇ ਕੁਲਚੇ ਨੇ ਕਾਲੂ ਦੇ, ਠੀਕ ਆ, ਉਹ ਲਿਆਂਦੇ ਆਪਾਂ, ਇਹ ਖਾ ਰਹੇ ਨੇ। ਤੇ ਹੁਣ ਬਹੁਤ ਗੰਦੀ ਗੱਲ ਆ ਵੀ ਇਹਦੇ ਉੱਤੇ ਰੱਖ ਕੇ ਕਿਹਾ ਸੀ ਕਿਸੇ ਨੇ ਨਹੀਂ ਖਾਣਾ।
ਵੀਰੇ ਨੇ ਕਿਹਾ ਸੀ।
ਹਾਂ, ਵੀਰੇ ਨੇ ਕਿਹਾ ਸੀ ਤੇ ਉਹੀ ਨਹੀਂ ਮੰਨਦੇ ਪਹਿਲਾਂ। ਤੇ ਹੁਣ ਇਹਨਾਂ ਨੂੰ ਕੁਲਚੇ ਲਿਆ ਤੇ ਇਹਨਾਂ ਨੇ ਡਿਮਾਂਡ ਕੀਤੀ ਸੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਬਾਈ ਕਾਲੂ ਦੇ ਕੁਲਚੇ। ਤਾਂ ਜ਼ਰੂਰ ਜਦੋਂ ਵੀ ਬਰਨਾਲੇ ਆਉਣੇ ਆ, ਸਦਰ ਬਾਜ਼ਾਰ ਚ ਆ ਕਾਲੂ ਹੱਸਦਾ ਗਾ। ਤਾਂ ਜ਼ਰੂਰ ਤੁਸੀਂ ਵੀ ਟਰਾਈ ਕਰਿਓ ਬਾਈ। ਹਾਂਜੀ ਬਾਈ, ਤੇ ਹਾਲਤ ਹੀ ਬੜੀ ਖਰਾਬ ਲੱਗੀ ਜਾਂਦੀ ਮੇਰੀ ਤਾਂ ਅੱਜ। ਹਾਂਜੀ ਬਾਈ, ਤੇ ਆਪਾਂ ਕਾਲੂ ਦੇ ਕੁਲਚੇ ਨਹੀਂ ਟਰਾਈ ਕੀਤੇ, ਕਿਉਂਕਿ ਕੁੜੀਓ, ਜੇ ਤੁਸੀਂ ਚਾਹੁੰਦੇ ਹੋ ਵੀ ਮੇਰੇ ਨਾਲ ਤੁਸੀਂ weight ਘਟਾਉਣਾਗਾ, ਤਾਂ ਤਲੀਆਂ ਫਲੀਆਂ ਚੀਜ਼ਾਂ ਤੁਹਾਨੂੰ ਬੰਦ ਕਰਨੀਆਂ ਪੈਣਗੀਆਂ। ਭੈਣੋ, ਜਿਹੜਾ ਅਟਰਮ ਪਟਰਮ ਚਟਰਮ ਖਾਣ ਨੂੰ ਜੀ ਕਰਦਾ ਨਾ, ਤੁਹਾਡਾ ਦਿਲ ਕਾਹਲੇ ਪੈਂਦਾ ਨਾ ਇਹ ਖਾਣ ਨੂੰ, ਇਹ ਤੁਹਾਨੂੰ ਛੱਡਣਾ ਪਊਗਾ। ਫਿਰ ਕਿਤੇ ਜਾ ਕੇ ਆਪਾਂ ਜਰਨੀ ਤੇ ਸਟਾਰਟ ਹੋਵਾਂਗੇ, ਠੀਕ ਆ? ਮਨ ਮਾਰਨਾ ਪਊਗਾ। ਲੱਖ ਤੁਹਾਡਾ ਦਿਲ ਕਰੇ, ਤੁਹਾਡਾ ਦਿਲ ਕਹੇ ਵੀ ਤੂੰ ਇੱਧਰ ਨੂੰ ਜਾ ਕੁਲਚਿਆਂ ਕੰਨੀ ਨੂੰ, ਬਰਗਰਾਂ ਕੰਨੀ ਨੂੰ ਜਾ, ਪੀਜ਼ਿਆਂ ਕੰਨੀ ਨੂੰ ਜਾ, ਨਾ ਨਾ ਨਾ, ਆਖੇ ਨਹੀਂ ਲੱਗਣਾ। ਲੱਖ ਤੁਹਾਡਾ ਘਰ ਵਾਲਾ ਤੁਹਾਨੂੰ ਕਹੇ ਵੀ ਚੱਲ ਕੁਲਚੇ ਖਾ ਕੇ ਆਈਏ, ਨਾ। ਲੱਖ ਤੁਹਾਡੇ ਸਾਹਮਣੇ ਕੋਈ ਖਾਵੇ ਕੁਲਚੇ, ਠੀਕ ਆ, ਤੁਹਾਨੂੰ ਦਿਖਾ ਦਿਖਾ। ਦੇਖੋ, ਅੱਜ ਤੱਕ ਤੁਸੀਂ ਆਪਦੇ ਘਰ ਵਾਲੇ ਮੂਹਰੇ ਕਦੇ ਧੌਣ ਝੁਕਾਈ ਆ? ਠੀਕ ਆ, ਧੌਣ ਚੱਕ ਕੇ ਜਿਉਣੀ ਹੋ ਨਾ, ਬਸ ਉਵੇਂ ਤੁਸੀਂ ਫਾਸਟ ਫੂਡ ਦੇ ਪ੍ਰਤੀ ਹੋ ਜਿਓ। ਐਂ ਮੰਨ ਲਿਓ ਵੀ ਇਹਦੇ ਮੂਹਰੇ ਧੌਣ ਨਹੀਂ ਚੱਕਣੀ ਆਪਾਂ, ਇਹਨੂੰ ਨਹੀਂ ਖਾਣਾ, ਠੀਕ ਆ, ਫੇਰ ਹੋਵਾਂਗੇ ਆਪਾਂ ਪਤਲੇ, ਐ ਨਹੀਂ ਹੋ ਸਕਦੇ ਆਪਾਂ ਪਤਲੇ। ਹਾਂਜੀ ਬਾਈ, ਇੱਕ ਤੁਸੀਂ ਬੇਬੀ ਕੇਅਰ ਦਾ ਪੁੱਛਿਆ ਸੀਗਾ, ਮੈਂ ਕਿਹਾ ਸੀ ਬੁਟੀਕ ਤੇ ਜਾ ਕੇ ਦੱਸੂੰ, ਤਾਂ ਪਹਿਲਾਂ ਵਿੱਚ ਦੀ ਬਾਈ ਬਾਹਲੇ ਕੰਮ ਹੋ ਗਏ ਸੀ, ਉਧਰ ਉਲਝ ਗਈ। ਫਿਰ ਇਹ ਕਹਿੰਦੇ ਅਸੀਂ ਕਾਲੂ ਦੇ ਕੁਲਚੇ ਖਾਣੇ ਆ, ਉਧਰ ਉਲਝ ਗਏ। ਤੇ ਤੁਹਾਨੂੰ ਜਿਹੜਾ ਬੇਬੀ ਵਾਲਾ ਗਾ, ਕੇਅਰ ਵਾਲਾ ਹਨਾ, ਵੀ ਮੈਂ ਕਿਹੜੀਆਂ ਕਿਹੜੀਆਂ ਚੀਜ਼ਾਂ ਯੂਜ਼ ਕਰਦੀ ਆ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ, ਠੀਕ ਆ। ਜਿਹੜੀ ਤਾਂ ਬਈ ਰੈਸ਼ਿਜ਼ ਵਾਲੀ ਕਰੀਮ ਆ, ਠੀਕ ਆ, ਆਪਾਂ ਜੁਝਾਰ ਦੀ, ਉਹ ਆਪਾਂ ਬੇਬੀ ਹੱਗ ਦੀ ਯੂਜ਼ ਕਰਦੇ ਆ ਰੈਸ਼ਿਜ਼ ਵਾਸਤੇ। ਡਾਈਪਰ ਤੋਂ ਪਹਿਲਾਂ ਮੈਂ ਉਹਨੂੰ ਚੰਗੇ ਤਰੀਕੇ ਨਾਲ ਲਾਉਣੀ ਆ, ਫਿਰ ਇਹਦੇ ਡਾਈਪਰ ਪਾਉਣੇ ਹੁੰਦੇ ਆ। ਤੇ ਡਾਈਪਰ ਮੈਂ ਪਹਿਲਾਂ ਪੈਂਟੀ ਵਾਲੇ ਵੀ ਲਿਆਂਦੇ ਸੀ, ਬਟ ਮੈਨੂੰ ਸਹੀ ਨਹੀਂ ਲੱਗੇ, ਤਾਂ ਡਾਈਪਰ ਆਪਾਂ ਬੇਬੀ ਹੱਗ ਤੋਂ ਹੀ ਲੈਂਦੇ ਆ, ਠੀਕ ਆ, ਬੇਬੀ ਹੱਗ ਦੇ ਲੈਂਦੇ ਆ। ਉਹ ਜਿਹੜੀ ਆਨਲਾਈਨ ਐਪ ਬਣੀ ਆ, ਚਾਹੇ ਉੱਥੋਂ ਬਾਏ ਕਰ ਸਕਦੇ ਹੋ, ਚਾਹੇ ਸਟੋਰ ਤੋਂ ਬਾਏ ਕਰ ਸਕਦੇ ਹੋ। ਸਾਡੇ ਬਰਨਾਲੇ ਸਟੋਰ ਬਣਿਆ ਤਾਂ ਅਸੀਂ ਉੱਥੋਂ ਲੈ ਆਉਣੇ ਹੁੰਦੇ ਆ। ਆਨਲਾਈਨ ਵੀ ਬਾਏ ਕਰ ਲੈਂਦੇ ਹਾਂ ਜਦੋਂ ਸਹੀ ਲੱਗਦਾ। ਇਸ ਤੋਂ ਪਹਿਲਾਂ ਜਦੋਂ ਇਹ 2-2.5 ਮਹੀਨਿਆਂ ਦਾ ਸੀ, ਉਦੋਂ ਮੈਂ ਪੈਂਪਰ ਦੇ ਯੂਜ਼ ਕੀਤੇ ਸੀਗੇ। ਹੁਣ ਮੈਂ ਬੇਬੀ ਹੱਗ ਦੇ ਯੂਜ਼ ਕਰ ਰਹੀ ਹਾਂ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਹੁੰਦੀ ਆ ਉਹਨਾਂ ਦੀ। ਕਰ ਰਹੀ ਹਾਂ ਮੈਂ ਟੇਪ ਵਾਲੇ ਯੂਜ਼, ਠੀਕ ਹੈ। ਤੇ ਜਿਹੜਾ ਪਾਊਡਰ ਹੈਗਾ ਉਹ ਹਿਮਾਲਿਆ ਦਾ ਹਨਾ, ਪਾਊਡਰ ਯੂਜ਼ ਕਰਦੀ ਹਾਂ ਮੈਂ ਹਿਮਾਲਿਆ ਦਾ। ਤੇ ਇੱਕ ਮੈਂ ਮਾਊ ਵਾਲੀ ਜਿਹੜੀ ਕਰੀਮ ਆਉਂਦੀ ਹੈਗੀ, ਠੀਕ ਆ, ਉਹ ਤੁਸੀਂ ਮੈਡੀਕਲ ਵਾਲੇ ਤੋਂ ਲਿਆ ਸਕਦੇ ਹੋ। ਮਾਊ ਵਾਲੀ ਕਰੀਮ ਯੂਜ਼ ਕਰਦੇ ਆ ਇਹਦੇ। ਤੇ ਜਿਹੜਾ ਲੋਸ਼ਨ ਆ ਉਹ ਵੀ ਬੇਬੀ ਹੱਗ ਦਾ ਯੂਜ਼ ਕਰਦੇ ਆ। ਜਿਹੜਾ ਬਾਡੀ ਵਾਸ਼ ਆ ਉਹ ਵੀ ਬੇਬੀ ਹੱਗ ਦਾ ਜੀ। ਹਾਂਜੀ, ਜਿਹੜਾ ਬਾਡੀ ਵਾਸ਼ ਆ, ਠੀਕ ਹੈ, ਇਹਦਾ, ਉਹ ਵੀ ਆਪਾਂ ਬੇਬੀ ਹੱਗ ਦਾ ਹੀ ਯੂਜ਼ ਕਰਦੇ ਆ। ਵਧੀਆ ਰਿਜ਼ਲਟ ਹੁੰਦੇ ਆ ਉਹਨਾਂ ਦੇ ਤੇ ਵਧੀਆ ਗਾ, ਸਾਰੇ ਹੀ ਪ੍ਰੋਡਕਟ ਬੇਬੀ ਹੱਗ ਦੇ ਵਧੀਆ ਹੁੰਦੇ ਆ। ਮੈਂ ਉਹੀ ਇਹਦੀ ਕੇਅਰ ਵਾਸਤੇ ਯੂਜ਼ ਕਰਦੀ ਆ, ਠੀਕ ਆ। ਬਾਕੀ ਹੋਰ ਕੋਈ ਚੀਜ਼ ਪੁੱਛਣੀ ਹੋਈ ਤਾਂ ਜ਼ਰੂਰ ਕਮੈਂਟ ਕਰਿਓ ਬਾਈ। ਇਹ ਸੀਗਾ ਆਪਣਾ ਅੱਜ ਦਾ ਬਲੌਗ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਊ। ਤਾਂ ਅੱਗੇ ਆਪਾਂ ਆਪਦਾ ਜਿਹੜਾ ਚੈਲੰਜ ਆ ਉਹ ਸਟਾਰਟ ਕਰਾਂਗੇ ਪਤਲੇ ਹੋਣ ਦਾ। ਤੇ ਕੋਈ ਵੀ ਚੀਜ਼ ਪੁੱਛਣੀ ਹੋਈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਨੈਕਸਟ ਬਲੌਗ ਦੇ ਵਿੱਚ ਤੁਹਾਨੂੰ ਮੈਂ ਸਾਰੇ ਸਵਾਲਾਂ ਦੇ ਜਵਾਬ ਦਊਂਗੀ, ਜਿਵੇਂ ਮੈਂ ਤੁਹਾਨੂੰ ਆਹ ਬਲੌਗ ਦੇ ਵਿੱਚ ਸਾਰੇ ਸਵਾਲਾਂ ਦੇ ਜਵਾਬ ਦਿੱਤੇ। Thank you, bye bye.
ਹਾਂ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਏ।